ਇਹ ਕਥਾ ਮਾਈ ਹਰੋ ਜੀ ਦੀ ਹੈ। ਇੱਥੇ ਬਾਬਾ ਜੀ ਭਗਤੀ ਕਰਿਆ ਕਰਦੇ ਸਨ। ਇੱਕ ਮਾਤਾ ਹਰੋ ਨਾਮੀ ਔਰਤ ਬਾਬਾ ਜੀ ਦੀ ਸੇਵਾ ਕਰਦੀ ਸੀ। ਇੱਕ ਦਿਨ ਬਾਬਾ ਜੀ ਨੇ ਮਾਈ ਹਰੋ ਦੀ ਸੇਵਾ ਤੋਂ ਖੁਸ਼ ਹੋ ਕੇ ਕਿਹਾ, ਜਾ ਮਾਈ, ਹਰੀ ਭਰੀ ਹੋ ਜਾ। ਤਾਂ ਹਰੋ ਜੀ ਨੇ ਕਿਹਾ ਕਿ ਬਾਬਾ ਜੀ, ਮੈਂ ਤਾਂ ਵਿਧਵਾ ਹਾਂ, ਮੈਨੂੰ ਇਹ ਵਰ ਨਾ ਦਿਓ। ਤਾਂ ਬਾਬਾ ਜੀ ਨੇ ਬਲਦੀ ਹੋਈ ਬੋਹੜ ਦੀ ਲੱਕੜ ਗੱਡ ਦਿੱਤੀ ਅਤੇ ਕਿਹਾ ਕਿ ਜੇ ਮਾਈ ਹਰੋ ਹਰੀ ਭਰੀ ਨਹੀਂ ਹੋ ਸਕਦੀ ਤਾਂ ਤੂੰ ਹਰਿਆ ਭਰਿਆ ਹੋ ਜਾ। ਜੋ ਵੇਖਦੇ ਵੇਖਦੇ ਹੀ ਹਰਿਆ ਭਰਿਆ ਬੋਹੜ ਬਣ ਗਿਆ, ਕਿਉਂਕਿ ਬਾਬਾ ਜੀ ਦਾ ਵਰ ਕਦੇ ਵੀ ਖਾਲੀ ਨਹੀਂ ਸੀ ਜਾ ਸਕਦਾ। ਉਹ ਬੋਹੜ ਅੱਜ ਵੀ ਕਈ ਵਿੱਘਿਆਂ ਵਿੱਚ ਫੈਲਿਆ ਹੋਇਆ ਹੈ, ਜੋ ਕਿ ਮੰਦਿਰ ਭਗਵਾਨ ਬਾਬਾ ਸ਼੍ਰੀ ਚੰਦ ਜੀ ਨਾਨਕ ਚੱਕ ਵਿੱਚ ਮੌਜੂਦ ਹੈ। ਇਹ ਕਥਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ।